ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਸੋ ਜ਼ਿਲ੍ਹਾ ਮਲੇਰਕੋਟਲਾ ਵਿੱਚ ਕੱਲ ਸ਼ਾਮ ਤੋਂ ਹੀ ਜਿਹੜੇ ਕਿ ਕਾਲੇ ਘਣੇ ਬੱਦਲ ਜਿਹੜੇ ਛਾਏ ਹੋਏ ਸੀਗੇ, ਸੰਭਾਵਨਾ ਸੀਗੀ ਕਿ ਰਾਤ ਨੂੰ ਜਾਂ ਕੱਲ ਸ਼ਾਮ ਨੂੰ ਵੀ ਬਾਰਿਸ਼ ਹੋਵੇਗੀ, ਪਰ ਰਾਤ ਮੌਸਮ ਕੁਝ ਠੀਕ ਰਿਹਾ, ਗ- ਪਰ ਸਵੇਰ ਹੁੰਦੇ ਹੀ, ਤੜਕਸਾਰ ਹੁੰਦੇ ਹੀ, ਸਾਢੇ ਸੱਤ ਵਜੇ ਤੋਂ ਲੈ ਕੇ ਸਵਾ ਸੱਤ ਵਜੇ ਤੋਂ ਲੈ ਕੇ ਲਗਾਤਾਰ ਜਿਹੜਾ ਮਲੇਰਕੋਟਲਾ ਪੂਰੇ ਇਲਾਕੇ ਵਿੱਚ ਜਿਹੜੀ ਕਿ ਪੂਰੀ ਭਰਵੀਂ ਬਾਰਿਸ਼ ਹੋ ਰਹੀ ਹੈ। ਸੋ ਇਸ ਸਮੇਂ ਤੁਸੀਂ ਤਸਵੀਰਾਂ ਵਿੱਚ ਪਿੱਛੇ ਖੇਤ ਵੀ ਦੇਖ ਰਹੇ ਹੋਵੋਗੇ, ਇਹ ਖੇਤਾਂ ਵਿੱਚ ਪਾਣੀ ਅਹ, ਖੜ ਚੁੱਕਾ ਹੈ। ਕੁਝ ਪਹਿਲਾਂ ਵੀ ਮਾੜਾ ਮੋਟਾ ਪਾਣੀ ਜਿਹੜਾ ਖੇਤਾਂ ਵਿੱਚ ਲਗਾਇਆ ਗਿਆ ਹੋਵੇਗਾ, ਪਰ ਬਾਰਿਸ਼ ਕਾਰਨ ਵੀ ਜਿਹੜਾ ਕਿ ਅਹ, ਖੇਤਾਂ ਨੂੰ ਜ਼ਰੂਰ ਕੋਈ ਨਾ ਕੋਈ ਰਾਹਤ ਮਿਲੇਗੀ। ਗਰਮੀ ਕਾਰਨ ਲੋਕ ਪਿਛਲੇ ਲੰਮੇ ਦਿਨਾਂ ਤੋਂ ਲੈ ਕੇ ਜਿਹੜੇ ਕਿ ਤਰਾਹ ਤਰਾਹ ਕਰ ਰਹੇ ਸੀ, ਜ਼ਰੂਰ ਲੋਕਾਂ ਨੂੰ ਜਿਹੜੀ ਕਿ ਲੋਕਾਂ ਨੇ ਸੁੱਖ ਦਾ ਸਾਹ ਲਿਆ ਹੋਵੇਗਾ, ਕਿਉਂਕਿ ਟੈਂਪਰੇਚਰ ਦੀ ਗੱਲ ਕਰੀਏ ਤਾਂ ਪੰਤਾਲੀ ਤੋਂ ਪਲੱਸ ਟੈਂਪਰੇਚਰ ਜਿਹੜਾ ਪੰਜਾਬ ਦੇ ਵਿੱਚ ਇਲਾਕੇ ਦੇ ਵਿੱਚ ਸਾਡੇ ਮਲੇਰਕੋਟਲਾ ਦੇ ਵਿੱਚ ਵੀ ਜਿਹੜਾ ਨੋਟ ਕੀਤਾ ਗਿਆ ਸੀਗਾ। ਸੋ ਜ਼ਰੂਰ ਲੋਕਾਂ ਨੇ ਜਿਹੜਾ ਰਾਹਤ ਲਈ ਹੋਊ, ਸੁੱਖ ਦਾ ਸਾਹ ਲਿਆ ਹੋਊਗਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਵੋਗੇ ਕਿ ਖੇਤਾਂ ਦੇ ਵਿੱਚ ਪਾਣੀ ਹੈ ਜਿਹੜਾ ਲਗਭਗ ਪੂਰਾ ਭਰ ਚੁੱਕਾ ਹੈ। ਸੋ ਬਾਰਿਸ਼ ਹੁੰਦੇ ਹੀ ਤੁਸੀਂ ਦੇਖ ਰਹੇ ਹੋਵੋਗੇ ਕਿਸਾਨ ਵੀ ਜਿਹੜੇ ਟਰੈਕਟਰ ਲੈ ਕੇ ਆਪੋ ਆਪਣੇ ਖੇਤਾਂ ਦੇ ਖੇਤਾਂ ਦੇ ਵੱਲ ਜਿਹੜੇ ਕਿ ਰਵਾਨਾ ਹੋਣੇ ਸ਼ੁਰੂ ਹੋ ਰ- ਹੋ ਗਏ ਹਨ। ਜਿਵੇਂ ਕਿ ਕਹਿ ਦਈਏ ਵੀ ਹੁਣ ਪੂਰੇ ਝੋਨਾ ਲਾਉਣਾ ਤੇ ਕੱਦੂ ਕਰਨ ਲਈ ਵੀ ਕਿਸਾਨ ਜਿਹੜੇ ਕਿ ਬਾਹਰ ਨਿਕਲਣੇ ਸ਼ੁਰੂ ਹੋ ਗਏ ਨੇ। ਪੁੱਛਣ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਰਿਸ਼ ਸ਼ੁਰੂ ਹੋ ਗਈ ਜਿਹੜੀ ਹੈ ਨਾ, ਬ- ਖੇਤੀਬਾੜੀ ਨੂੰ ਵੀ ਲੈ ਕੇ ਲੈ ਕੇ ਗੱਲ ਕਰੀਏ ਤਾਂ ਵਧੀਆ, ਜਿਵੇਂ ਕਿ ਹੁਣ ਕੱਦੂ ਦਾ ਵੇਲਾ ਗਾ, ਪਊਗਾ ਫਰਕ ਇਹਦੇ ਨਾਲ ਜ਼ਰੂਰ ਨਾ।
ਹਾਂਜੀ ਹਾਂ, ਬਹੁਤ ਆ। ਪਾਣੀ ਤੁਰ ਰਿਹਾ, ਕਿਆਰੇ ਭਰ ਗਏ।
ਹੂੰ ਲੰਮੇ ਲੰਮੇ ਦਿਨਾਂ ਤੋਂ ਲੈ ਕੇ ਨਾ ਮਲੇਰਕੋਟਲਾ ਦਾ ਇਲਾਕੇ ਦੇ ਆਲੇ ਦੁਆਲੇ ਲੋਕ ਕਿਹੜੇ ਕਹਿੰਦੇ ਸੀ ਵੀ ਬਾਰਿਸ਼ ਹੋਵੇ,
ਵਧੀਆ ਲੋੜ ਸੀ। ਹਾਂਜੀ, ਬਹੁਤ ਔਖੇ ਸੀ।
ਬਹੁਤ ਔਖਾ ਸੀਗਾ। ਗਰਮੀ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਸੀਗੀ, ਟੈਂਪਰੇਚਰ ਪੰਤਾਲੀ ਤੋਂ ਅੱਪ ਜਿਹੜਾ ਕਿ ਮਲੇਰਕੋਟਲਾ ਦੇ ਵਿੱਚ ਇਲਾਕੇ ਵਿੱਚ ਨੋਟ ਕੀਤਾ ਗਿਆ ਸੀਗਾ। ਲੋਕਾਂ ਨੇ ਕੁਝ ਨਾ ਕੁਝ ਜ਼ਰੂਰ ਸੁੱਖ ਦਾ ਸਾਹ ਲਿਆ ਹੋਵੇਗਾ, ਜਿੱਥੇ ਕਿ ਆਮ ਲੋਕਾਂ ਨੇ ਵੀ ਜਿਹੜਾ ਕਿ ਸੁੱਖ ਦਾ ਸਾਹ ਲਿਆ ਹੋਵੇਗਾ ਕਿ ਮੌਸਮ ਕੁਝ ਠੰਡਾ ਹੋਇਆ, ਉੱਥੇ ਕਿ ਖੇਤੀਬਾੜੀ ਨਾਲ ਸੰਬੰਧਿਤ ਕਿਸਾਨ ਵੀਰ ਵੀ ਜਿਹੜੇ ਖੁਸ਼ ਹੋਏ ਹੋਣਗੇ, ਖੁਸ਼ ਹੋਏ ਨੇ ਵੀ ਜਿਹੜਾ ਕਿ ਉਹਨਾਂ ਨੂੰ ਅ, ਪਾਣੀ ਦੀ ਘੱਟ ਵਰਤੋਂ ਹੋਵੇਗੀ, ਕਿਉਂਕਿ ਜਿਹੜਾ ਕਿ ਅਸਮਾਨੀ ਕੁਦਰਤੀ ਵਾ- ਪਾਣੀ ਹੁੰਦਾ, ਬਾਹਰ ਮੀਂਹ ਦਾ ਪਾਣੀ ਹੁੰਦਾ, ਇਹਦੇ ਨਾਲ ਧਰ ਧਰਤੀ ਨੂੰ ਜਿਹੜੀ ਬਹੁਤ ਰਾਹਤ ਮਿਲਦੀ ਹੈ, ਦੂਜੇ ਪਾਣੀ ਦੀ ਜਿਹੜੀ ਘੱਟ ਵਰਤੋਂ ਹੁੰਦੀ ਹੈ। ਉਮੀਦ ਹੈ ਕਿ ਆਉਣ ਵਾਲੇ ਕੁਝ ਦਿਨਾਂ ਵਿੱਚ ਇਸ ਤਰ੍ਹਾਂ ਹੀ ਮਲੇਰਕੋਟਲਾ ਦਾ ਮੌਸਮ ਰਹਿਣ ਜਾ ਰਿਹਾ ਹੈ। ਧੰਨਵਾਦ ਜੀ।